ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਅਸ਼ੂਦੀਪ ਕੌਰ। ਜੀ ਹਾਂ, ਤੁਹਾਨੂੰ ਦੱਸ ਦੇ ਕਿ 13 ਸਾਲਾਂ ਬਾਅਦ ਇੱਕ ਪੀੜਿਤ ਔਰਤ ਨੂੰ ਇਨਸਾਫ ਮਿਲਿਆ ਅਤੇ MLA ਨੂੰ ਗ੍ਰਿਫਤਾਰ ਕਰ ਲਿਆ। ਖਡੂਰ ਸਾਹਿਬ ਤੋਂ ਮੌਜੂਦਾ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਸਮੇਤ 11 ਸਾਥੀ ਜਿਹੜੇ ਨੇ police ਦੀ ਗਿਰਫਤ ਦੇ ਵਿੱਚ ਆਏ ਨੇ। ਤੁਹਾਨੂੰ ਦੱਸ ਦਈਏ, 2013 ਦੇ ਉਸਮਾ ਕਾਂਡ ਮਾਮਲੇ 'ਚ ਇਹਨਾਂ ਦੀ ਗ੍ਰਿਫਤਾਰੀ ਹੋਈ ਹੈ ਤੇ ਤੁਹਾਨੂੰ ਦੱਸ ਦਈਏ ਕਿ 13 ਸਾਲਾਂ ਬਾਅਦ ਪੀੜਿਤ ਔਰਤ ਨੂੰ ਇਨਸਾਫ ਮਿਲਿਆ। ਉੱਥੇ ਪੀੜਿਤ ਔਰਤ ਵੱਲੋਂ ਦੋਸ਼ ਲਗਾਏ ਜਾ ਰਹੇ ਨੇ ਕਿ MLA ਅਤੇ ਉਸਦੇ ਬੰਦਿਆਂ ਵੱਲੋਂ ਮੈਨੂੰ ਚੁੱਕ ਕੇ ਲੈ ਜਾਣ ਦੀ ਜਿਹੜੀ ਹੈ ਕੋਸ਼ਿਸ਼ ਵੀ ਕੀਤੀ ਗਈ ਹੈ। ਉੱਥੇ ਉਹਨਾਂ ਦੇ ਵੱਲੋਂ ਇਹ ਵੀ ਦੋਸ਼ ਲਗਾਇਆ ਗਿਆ ਕਿ police ਨੇ ਇਨਸਾਫ ਦੇਣ ਦੀ ਬਜਾਏ ਮੈਨੂੰ ਕੁੱਟਿਆ ਅਤੇ ਮੈਨੂੰ ਜਾਤੀ ਸੂਚਕ ਸ਼ਬਦ ਵੀ ਬੋਲੇ ਗਏ ਨੇ। ਇਹ ਇਸ ਪੀੜਿਤ ਔਰਤ ਦਾ ਕਹਿਣਾ, ਉਸਦੇ ਵੱਲੋਂ ਇਹ ਵੱਡੇ ਇਲਜ਼ਾਮ ਲਗਾਏ ਜਾ ਰਹੇ ਨੇ। ਉੱਥੇ ਤੁਹਾਨੂੰ ਦੱਸ ਦਈਏ, 13 ਸਾਲਾਂ ਬਾਅਦ ਇਸ MLA ਦੀ ਗ੍ਰਿਫਤਾਰੀ ਹੋਣ ਤੋਂ ਬਾਅਦ ਪੀੜਿਤ ਉਸਮਾ ਕਾਂਡ ਮਾਮਲੇ ਵਾਲੀ ਔਰਤ ਖੁਸ਼ ਨਜ਼ਰ ਆਈ, ਕਿਉਂਕਿ ਉਸ ਨੂੰ 13 ਸਾਲਾਂ ਬਾਅਦ ਇਨਸਾਫ ਮਿਲਿਆ ਅਤੇ ਉਸਨੇ ਹਾਈ ਕੋਰਟ ਦੇ ਇਸ ਫੈਸਲੇ ਤੇ ਤਸੱਲੀ ਜਤਾਈ ਹੈ। ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਖਡੂਰ ਸਾਹਿਬ ਤੋਂ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਅਤੇ ਉਸਦੇ ਹੋਰ 11 ਸਾਥੀਆਂ ਨੂੰ ਤਰਨਤਾਰਨ ਅਦਾਲਤ ਵੱਲੋਂ 2013 ਦੇ ਇੱਕ ਮਾਮਲੇ 'ਚ, ਜਿਸ ਦੇ ਵਿੱਚ ਕਿ ਮਨਜਿੰਦਰ ਸਿੰਘ ਲਾਲਪੁਰਾ ਤੇ ਉਸਦੇ ਸਾਥੀਆਂ ਤੇ ਹਰਵਿੰਦਰ ਕੌਰ ਉਸਮਾ ਨਾਲ ਕੁੱਟਮਾਰ ਕਰਨ ਅਤੇ ਛੇੜਛਾੜ ਕਰਨ ਦੇ ਦੋਸ਼ ਲੱਗੇ ਸਨ, ਉਸ ਦੇ ਤਹਿਤ ਉਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਅਤੇ ਮਨਜਿੰਦਰ ਸਿੰਘ ਲਾਲਪੁਰਾ ਤੇ ਹੋਰ ਉਸਦੇ 11 ਸਾਥੀਆਂ ਨੂੰ police ਦੇ ਵੱਲੋਂ 12 ਸਤੰਬਰ ਤੱਕ, ਯਾਨੀ ਕਿ ਅੱਜ, ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ ਅਤੇ 12 ਸਤੰਬਰ ਨੂੰ ਕੋਰਟ ਵੱਲੋਂ ਮਨਜਿੰਦਰ ਸਿੰਘ ਲਾਲਪੁਰਾ ਸਮੇਤ ਦੂਜੇ ਸਾਥੀਆਂ ਨੂੰ ਸਜ਼ਾ ਸੁਣਾਈ ਜਾਏਗੀ। ਇਸ ਉਪਰੰਤ ਗੱਲਬਾਤ ਕਰਦੇ ਹੋਏ ਬੀਬੀ ਹਰਵਿੰਦਰ ਕੌਰ ਉਸਮਾ ਨੇ ਦੱਸਿਆ ਕਿ 13 ਸਾਲਾਂ ਬਾਅਦ ਉਸ ਨੂੰ ਅਦਾਲਤ ਵੱਲੋਂ ਨਿਆਂ ਮਿਲਿਆ, ਅਸੀਂ ਅਦਾਲਤ ਦੇ ਇਸ ਫੈਸਲੇ ਦਾ ਸਵਾਗਤ ਕਰਦੇ ਹਾਂ। ਉਧਰ ਹਰਵਿੰਦਰ ਕੌਰ ਉਸਮਾ ਦੇ ਵਕੀਲ ਨੇ ਕਿਹਾ ਕਿ ਅੱਜ ਕੋਰਟ ਵੱਲੋਂ ਟੋਟਲ 11 ਲੋਕਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ, ਜਿਸ ਵਿੱਚ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਵੀ ਨੇ। ਇਸ ਕੇਸ ਵਿੱਚ ਟੋਟਲ 12 ਲੋਕ ਸ਼ਾਮਿਲ ਸਨ, ਜਿਸ ਵਿੱਚੋਂ ਇੱਕ ਵਿਅਕਤੀ ਦੀ ਮੌਤ ਹੋ ਗਈ ਅਤੇ ਹੁਣ ਉਹ ਇਨ੍ਹਾਂ ਵਿਅਕਤੀਆਂ ਨੂੰ ਅਦਾਲਤ 'ਚ 12 ਸਤੰਬਰ, ਯਾਨੀ ਕਿ ਅੱਜ, ਨਿਆਇਕ ਹਿਰਾਸਤ ਦੇ ਵਿੱਚ ਭੇਜਿਆ ਜਾਵੇਗਾ ਅਤੇ 12 ਸਤੰਬਰ ਨੂੰ ਕੋਰਟ ਵਿੱਚ ਸੁਣਵਾਈ ਕੀਤੀ ਜਾਵੇਗੀ। ਉਸ ਦੀ ਅਪੀਲ ਉਹ ਪੰਜਾਬ ਹਰਿਆਣਾ ਕੋਰਟ ਵਿੱਚ ਕਰਨਗੇ। ਇਸ ਸੰਬੰਧੀ ਪੀੜਤ ਔਰਤ ਉਸਮਾ ਦਾ ਕੀ ਕਹਿਣਾ, ਆਓ ਉਹ ਵੀ ਸੁਣਾ ਦਿੰਦੇ ਹਾਂ ਤੁਹਾਨੂੰ।
ਮੇਰਾ ਨਾਮ ਹਰਪ੍ਰਿੰਦਰ ਕੌਰ ਉਸਮਾ ਹੈ ਜੀ। ਸੋ ਇਹ ਬਹੁਤ ਪੁਰਾਣਾ 3/3/2013 ਦਾ ਕੇਸ ਹੈ ਜੀ, ਜਿਹੜਾ ਅੱਜ ਮਾਨਯੋਗ ਤਰਨਤਾਰਨ ਕੋਰਟ ਵੱਲੋਂ ਦੋਸ਼ੀ ਕਰਾਰ ਜਿਹੜਾ ਕੀਤਾ ਗਿਆ ਹੈ ਜੀ।
12 ਸਾਲ। ਕਿੰਨੇ ਚਿਰ ਬਾਅਦ ਕੇਸ ਜਿਹੜਾ ਇਹ ਜਿਹੜਾ ਅੱਜ?
ਇਹ 13 ਸਾਲ ਬਾਅਦ ਜਿਹੜਾ ਮੈਂ ਕੇਸ ਅੱਜ ਜਿੱਤ ਦੀ ਕਗਾਰ ਤੇ ਆ ਚੁੱਕੀ ਹਾਂ ਜੀ। ਸੋ ਇਹ ਜਿਹੜੇ police ਮੁਲਾਜ਼ਮਾਂ ਵੱਲੋਂ ਜਿਹੜਾ ਸਾਡੇ ਨਾਲ ਤਸ਼ੱਦਦ ਕੀਤਾ ਗਿਆ, ਪਰਿਵਾਰ ਨਾਲ ਤਸ਼ੱਦਦ ਕੀਤਾ ਗਿਆ ਔਰ ਇੱਕ ਜਿਹੜਾ ਖਡੂਰ ਸਾਹਿਬ ਦਾ MLA ਸੀ ਦੋਸ਼ੀ, ਉਸ ਨੂੰ ਵੀ ਕਰਾਰ ਕੀਤਾ ਗਿਆ।
ਕੀ ਨਾਮ ਹੈ ਉਹਦਾ?
ਕੀ ਨਾਮ?
ਮਨਜਿੰਦਰ ਸਿੰਘ ਉਰਫ ਸਾਬਾ ਔਰ ਲਾਲਪੁਰਾ।
ਅੱਛਾ, ਕਿਵੇਂ ਦੇਖਦੇ ਜੋ ਲੰਮੇ ਸਮੇਂ ਬਾਅਦ ਇਨਸਾਫ ਜਿਹੜਾ ਮਿਲਦਾ ਨਜ਼ਰ ਆ ਰਿਹਾ, ਸੋ ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹਾਂਗੀ ਕਿ ਇਹ ਸਭ ਮੇਰੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਦੇਣ ਹੈ, ਜਿਨ੍ਹਾਂ ਨੇ ਸਾਡੇ ਗਰੀਬ ਲੋਕਾਂ ਦਾ ਵੀ ਜਿਹੜਾ ਸੋਚਿਆ ਤੇ ਸਾਨੂੰ ਸੰਵਿਧਾਨ ਦਿੱਤਾ ਔਰ ਉਸ ਸੰਵਿਧਾਨ ਦੇ ਰਿਕਾਰਡਿੰਗ ਜਿਹੜਾ ਅੱਜ ਮੈਨੂੰ ਇਨਸਾਫ ਮਿਲਿਆ ਹੈ। ਔਰ ਮੈਂ ਇਹ ਵੀ ਦੱਸਣਾ ਚਾਹੁੰਦੀ ਹਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਇਹਦੇ ਵਿੱਚ ਬਹੁਤ ਵੱਡਾ ਸਹਿਯੋਗ ਸਾਡੇ ਬਾਬਾ ਜੀ ਦਾ ਹੈ, ਮੇਰੇ ਹਸਬੈਂਡ ਜੀ ਦਾ, ਜਿਨ੍ਹਾਂ ਨੇ ਮੇਰੇ ਨਾਲ ਹਮੇਸ਼ਾ ਖਲੋ ਕੇ ਤੇ ਕਦੀ ਵੀ ਪੈਸੇ ਦਾ ਨਹੀਂ ਸੋਚਿਆ, ਮੇਰੇ ਮਗਰ ਜੋ ਜਿੱਦਾਂ ਵੀ ਸਹਿਯੋਗ ਦੇ ਸਕੇ ਮੇਰੇ ਮਗਰ ਖਲੋਤੇ, ਮੇਰੇ ਪਰਿਵਾਰ ਮਗਰ ਖਲੋਤੇ ਤੇ ਅੱਜ ਜਿਹੜਾ ਮੈਂ ਇਨਸਾਫ ਲੈ ਸਕੀ।
ਕਿੰਨੇ ਚਿਰ ਬਾਅਦ ਕੇਸ ਜਿਹੜਾ ਵਾ ਅੱਜ ਤੁਸੀਂ ਜਿਹੜਾ ਵਾ ਖੁਸ਼ੀ ਮਹਿਸੂਸ ਕਰ ਰਹੇ ਜੇ, ਕੇਸ ਜਿਹੜਾ ਇੰਨਾ ਚਿਰ ਲੰਬਾ ਚੱਲਿਆ?
ਮੈਂ 13 ਸਾਲ ਬਾਅਦ ਜਿਹੜਾ ਅੱਜ ਖੁਸ਼ੀ ਦਾ ਜਿਹੜਾ ਮਹਿਸੂਸ ਕਰ ਰਹੀ ਹਾਂ, ਬਹੁਤ ਜ਼ਿਆਦਾ ਮੈਨੂੰ ਖੁਸ਼ੀ। ਔਰ ਮੈਂ ਖਾਸ ਕਰਕੇ ਆਪਣੇ ਐਡਵੋਕੇਟ ਅਮਿਤ ਧਵਨ ਜੀ ਦਾ ਵੀ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਬਿਨਾਂ ਕਿਸੇ ਲਾਲਚ ਆਪਣੇ ਪੇਸ਼ੇ ਨੂੰ ਜਿਹੜਾ ਉਹਨਾਂ ਨੇ ਅਹਿਮੀਅਤ ਦਿੱਤੀ ਤੇ ਪੇਸ਼ੇ ਦੇ ਨਾਲ ਜਿਹੜਾ ਖਲੋ ਕੇ ਔਰ ਮੇਰੇ ਨਾਲ ਖਲੋਤੇ ਤੇ ਮੈਨੂੰ ਇਨਸਾਫ ਮਿਲਿਆ।
ਮੈਡਮ ਜੀ, ਕਿੰਨੀਆਂ ਕੁ ਮੁਸ਼ਕਲਾਂ ਆਈਆਂ ਕੇਸ ਦੇ ਵਿੱਚ?
ਮੈਨੂੰ ਬਹੁਤ ਜ਼ਿਆਦੀਆਂ ਮੁਸ਼ਕਲਾਂ ਆਈਆਂ ਕਿ ਮੈਂ ਦੱਸ ਨਹੀਂ ਸਕਦੀ ਕਿ ਇੰਨੀਆਂ ਮੁਸ਼ਕਲਾਂ ਆਈਆਂ। ਮੇਰੇ ਪਰਿਵਾਰ ਨੂੰ ਵੀ ਕੁੱਟਿਆ ਗਿਆ, ਮਾਰਿਆ ਗਿਆ, ਮੇਰੇ ਹਸਬੰਡ ਨੂੰ ਤੱਕ ਮਾਰਨ ਦੀਆਂ ਧਮਕੀਆਂ, ਮੇਰੇ ਬੱਚਿਆਂ ਨੂੰ ਮਾਰਨ ਤੱਕ ਦੀਆਂ ਧਮਕੀਆਂ ਦਿੱਤੀਆਂ ਗਈਆਂ, ਜਦ ਕਿ ਮੈਂ ਕਈ ਵਾਰ ਜਿਹੜਾ ਅਸੀਂ 2-2 ਮਹੀਨੇ, 3-3 ਮਹੀਨੇ ਆਪਣੇ ਘਰ ਚੋਂ ਵੀ ਬਾਹਰ ਰਹੇ ਇਹਨੂੰ ਸਜ਼ਾ ਦਿਵਾਉਣ ਦੇ ਲਈ, ਦੋਸ਼ੀਆਂ ਨੂੰ ਸਜ਼ਾ ਦਿਵਾਉਣ ਦੇ ਲਈ। ਜਿਹੜਾ ਕਿ ਇੱਕ ਵਿਆਹ ਸਮਾਗਮ 'ਚ ਮੈਂ ਆਪਣੇ ਮਾਸੀ ਦੇ ਬੇਟੇ ਦੀ ਮੈਰਿਜ ਦੇ ਵਿੱਚ ਗਈ ਸੀ, ਉੱਥੇ ਜਿਹੜਾ ਅੱਜ MLA ਬਣਿਆ ਹੋਇਆ ਵਾ ਉਰਫ ਡਰਾਈਵਰ ਹੀ ਇਹ ਉਸ ਵਕਤ ਇਹ ਮਨਜਿੰਦਰ ਸਿੰਘ ਉਰਫ ਸਾਬਾ ਐਂਡ ਲਾਲਪੁਰਾ ਔਰ ਹਰਵਿੰਦਰ ਸਿੰਘ ਸ਼ੋਸ਼ੀ, ਗਗਨਦੀਪ, ਅਮਨਪ੍ਰੀਤ ਜਿਹੜਾ ਔਰ ਇਹਨਾਂ ਦੇ ਜਿਹੜੇ ਸਾਥੀ ਸੀ, ਇਹਨਾਂ ਨੇ ਸਾਡੇ ਨਾਲ ਗਲਤ ਕੀਤਾ, ਜਾਤੀ ਛੂਤ ਸਾਨੂੰ ਸ਼ਬਦ ਬੋਲੇ ਔਰ police ਮੁਲਾਜ਼ਮ ਜਿਹੜੇ ਉਹਨਾਂ ਨੇ ਸਾਡੇ ਪਰਿਵਾਰ ਦੀ ਕੁੱਟਮਾਰ ਕੀਤੀ, ਸਾਡੇ ਨਾਲ ਅਸ਼ਲੀਲਤਾ ਕੀਤੀ, ਵਿਦ ਟੈਕਸੀ ਡਰਾਈਵਰ ਨਾਲ ਮਿਲ ਕੇ ਸਾਰਿਆਂ ਨੇ ਸਾਡੇ ਨਾਲ ਅਸ਼ਲੀਲਤਾ, ਕੁੱਟਮਾਰ, ਸਾਨੂੰ ਇੰਨਾ ਗਲਤ ਸਾਨੂੰ ਮਹਿਸੂਸ ਕਰਾਇਆ, ਸਾਡੇ ਨਾਲ ਗਲਤ ਕੀਤਾ ਕਿ ਅੱਜ ਜਿਹੜਾ ਮੈਨੂੰ ਇਨਸਾਫ ਮੇਰੇ ਮਾਨਯੋਗ TARN Taran ਕੋਰਟ ਵੱਲੋਂ ਸਾਨੂੰ ਮਿਲਿਆ ਹੈ। ਮੈਂ ਬਹੁਤ ਖੁਸ਼ ਹਾਂ ਜੀ।
ਕਿਵੇਂ ਲੱਗ ਰਿਹਾ, ਕੀ ਮਹਿਸੂਸ ਕਰ ਰਹੇ ਜੀ ਅੱਜ ਤੁਸੀਂ ਇਨਸਾਫ ਮਿਲਿਆ ਵਾ?
ਮੈਂ ਬਹੁਤ ਵਧੀਆ ਮਹਿਸੂਸ ਕਰ ਰਹੀ ਹਾਂ ਔਰ ਮੈਂ ਧੰਨਵਾਦ ਕਰਦੀ ਹਾਂ ਆਪਣੇ ਬਾਬਾ ਸਾਹਿਬ ਦਾ, ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ, ਕਿ ਜਿਨ੍ਹਾਂ ਨੇ ਸੰਵਿਧਾਨ ਦੇ ਰਿਕਾਰਡਿੰਗ ਅੱਜ ਮੈਨੂੰ ਇਨਸਾਫ ਮਿਲਿਆ। ਔਰ ਮੈਂ ਉਹਨਾਂ ਲੋਕਾਂ ਦਾ ਵੀ ਧੰਨਵਾਦ ਕਰਨਾ ਚਾਹੁੰਦੀ ਹਾਂ, ਖਾਸ ਕਰਕੇ ਆਪਣੇ ਹਸਬੈਂਡ ਦਾ, ਕਿ ਜਿਨ੍ਹਾਂ ਨੇ ਮੇਰੇ ਨਾਲ ਖਲੋਤੇ, ਮੇਰੇ ਪਰਿਵਾਰ ਨਾਲ ਖਲੋਤੇ ਔਰ ਮੈਨੂੰ ਇਨਸਾਫ ਦਿਵਾਇਆ।
ਭੈਣ ਜੀ, ਕਿੰਨੀਆਂ ਔਕੜਾਂ ਦਾ ਸਾਹਮਣਾ ਕਰਨਾ ਪਿਆ ਤੁਹਾਨੂੰ?
ਬਹੁਤ ਜ਼ਿਆਦਾ ਮੈਨੂੰ ਔਕੜਾਂ ਦਾ ਸਾਹਮਣਾ ਕਰਨਾ ਪਿਆ। ਮੈਂ ਦੱਸਣਾ ਚਾਹੁੰਦੀ ਹਾਂ ਇੱਥੇ ਅੱਜ ਪੂਰੀ ਡਿਟੇਲ ਨਾਲ ਕਿ ਮੈਂ ਕਈ ਵਾਰ 2-2 ਮਹੀਨੇ ਆਪਣੇ ਬੇਟੇ ਨੂੰ ਜਿਹੜਾ ਸਕੂਲ ਵੀ ਨਹੀਂ ਭੇਜ ਸਕੀ, ਕਿਉਂਕਿ ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦੇ ਸੀ, ਮੈਨੂੰ ਕੇਸ ਵਾਪਸ ਲੈਣ ਲਈ ਪ੍ਰੈਸ਼ਰਾਈਜ਼ ਕੀਤਾ ਜਾਂਦਾ ਸੀ ਔਰ ਮੈਂ 2-2 ਮਹੀਨੇ ਆਪਣੇ ਘਰ ਚੋਂ ਵੀ ਬਾਹਰ ਰਹੀ ਹਾਂ ਵਿਦ ਮੇਰੇ ਹਸਬੈਂਡ ਔਰ ਮੇਰੇ ਫੈਮਿਲੀ।
MLA ਨੂੰ ਗ੍ਰਿਫਤਾਰ ਕਰ ਲਿਆ ਗਿਆ?
ਹਾਂਜੀ, ਸਜ਼ਾ ਜਿਹੜਾ ਦੋਸ਼ੀ ਕਰਾਰ ਜਿਹੜਾ ਮਾਨਯੋਗ TARN Taran ਕੋਰਟ ਵੱਲੋਂ ਕਰ ਦਿੱਤਾ ਗਿਆ ਔਰ ਉਹਨਾਂ ਨੂੰ ਅਰੈਸਟ ਵੀ ਜਿਹੜਾ ਕਰ ਲਿਆ ਗਿਆ।
ਕਿੰਨੇ ਚਿਰ ਦੀ ਸਜ਼ਾ ਸੁਜ਼ਾ ਜੀ ਹੋਣੀ ਆ, ਕੀ ਕਿਸ ਤਰ੍ਹਾਂ ਵਾ?
ਸਰ, ਇਹ ਜਿਹੜਾ 12 ਤਰੀਕ ਜੱਜ ਸਾਹਿਬ ਨੇ ਪਾਈ ਆ, ਮੈਨੂੰ ਮਾਨਯੋਗ ਕੋਰਟ ਤੇ ਪੂਰਾ ਭਰੋਸਾ ਹੈ ਜੀ।
ਕੀ ਮੰਗ ਕਰਦੇ ਤੁਸੀਂ ਕੋਰਟ ਤੋਂ?
ਮੈਂ ਮਾਨਯੋਗ ਕੋਰਟ ਤੋਂ ਇਹੀ ਆਸ ਵੀ ਕਰਦੀ ਹਾਂ ਔਰ ਮੈਂ ਉਹਨਾਂ ਨੂੰ ਉਮੀਦ ਵੀ ਕਰਦੀ ਹਾਂ ਕਿ ਇਹਨਾਂ ਨੂੰ ਬਹੁਤ ਸਜ਼ਾ ਦਿੱਤੀ ਜਾਵੇ, ਘੱਟੋ ਘੱਟ 10-15 ਸਾਲ, ਕਿਉਂਕਿ ਇਹਨਾਂ ਨੇ ਮੇਰੇ 13 ਸਾਲ ਜ਼ਿੰਦਗੀ ਦੇ ਜਿਹੜੇ ਉਹ ਖਰਾਬ ਕੀਤੇ ਨੇ।
ਕਿਹੜੇ ਵਕੀਲ ਸਾਹਿਬ ਨੇ ਇਹ ਕੇਸ ਲੜਿਆ ਤੇ ਕਿੰਨਾ ਉਹਨੂੰ ਢੰਗ ਦੇ ਨਾਲ ਲੜਿਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਮੈਂ ਦੱਸਣਾ ਚਾਹੁੰਦੀ ਹਾਂ ਕਿ ਅਮਿਤ ਧਵਨ ਜੀ, ਜਿਨ੍ਹਾਂ ਨੇ ਮੇਰੇ ਨਾਲ ਬਿਨਾਂ ਕਿਸੇ ਲਾਲਚ ਤੋਂ ਆਪਣੇ ਪੇਸ਼ੇ ਨੂੰ ਜਿਹੜਾ ਉਹਨਾਂ ਨੇ ਅਹਿਮੀਅਤ ਦਿੱਤੀ, ਪਹਿਲ ਦਿੱਤੀ ਤੇ ਅੱਜ ਜਿਹੜਾ ਮੈਨੂੰ ਇਨਸਾਫ ਦਿਵਾਇਆ।
ਵਿਆਨਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦ ਕਰਦਾ ਮਾਨਯੋਗ ਕੋਰਟ ਜ਼ਿਲ੍ਹਾ TARN TARAN ਦਾ, ਜਿਨ੍ਹਾਂ ਨੇ 13 ਸਾਲ ਬਾਅਦ ਅੱਜ ਸ਼ਡਿਊਲ ਕਾਸਟ ਭਾਈਚਾਰੇ ਦੇ ਐਸਸੀ ਜਿਹੜਾ ਐਕਟ ਦੇ ਅਧੀਨ ਜਿਹੜੀ ਆ ਉਹ ਸਜ਼ਾ ਸੁਣਾਈ ਆ ਤੇ ਉਹ ਆਪਣਾ ਜਿਹੜਾ ਦੋਸ਼ੀ ਕਰਾਰ ਕਰ ਦਿੱਤਾ ਗਿਆ ਦੋਸ਼ੀਆਂ ਨੂੰ, ਤੇ ਮਨਜਿੰਦਰ ਸਿੰਘ ਲਾਲਪੁਰਾ ਅਤੇ ਜਿਹੜਾ ਵਿਧਾਇਕ ਸੀਗਾ, ਕਿਉਂਕਿ ਲਗਾਤਾਰ ਸਾਨੂੰ ਇਹ ਡਰਾਇਆ ਜਾਂਦਾ ਹੈ, ਧਮਕਾਇਆ ਜਾਂਦਾ ਇਹ ਕੇਸ ਵਾਪਸ ਲੈਣ ਲਈ, ਪਰ ਬਾਬਾ ਸਾਹਿਬ ਡਾਕਟਰ BR Ambedkar ਸਾਹਿਬ ਦੇ ਕਾਨੂੰਨ ਦਾ ਸਾਨੂੰ ਪੂਰਨ ਵਿਸ਼ਵਾਸ ਸੀਗਾ। ਅੱਜ ਜਿਹੜਾ ਦੋਸ਼ੀਆਂ ਨੂੰ ਮਾਨਯੋਗ ਅਦਾਲਤ ਨੇ ਦੋਸ਼ੀ ਕਰਾਰ ਕਰਤਾ ਹੈ, ਅਸੀਂ ਅਦਾਲਤ ਦਾ ਧੰਨਵਾਦ ਕਰਦੇ ਹਾਂ।
ਅਮਿਤ ਜੀ, ਇਹ ਜਿਹੜਾ ਕੇਸ ਚੱਲ ਰਿਹਾ ਸੀ, ਇਹ ਕੀ ਨਾਮ ਲੇਡੀਜ਼ ਦਾ, ਪਰਿਵਾਰ ਦਾ ਔਰ ਕਦੋਂ ਦਾ ਕੇਸ ਚੱਲ ਰਿਹਾ?
ਕੀਤੀ ਗਈ ਆ ਔਰ ਜਿਹੜਾ ਪੂਰਾ ਮਾਮਲਾ ਵਾ, ਸਾਡੇ ਨਾਲ ਇਸ ਵੇਲੇ ਹਰਜਿੰਦਰ ਕੌਰ ਜੀ, ਜਿਨ੍ਹਾਂ ਨੇ 2013 ਦੇ ਵਿੱਚ ਜਿਹੜਾ ਇਹ ਕੇਸ ਹੋਇਆ ਵਾ, ਉਹਨਾਂ ਨਾਲ
ਸਰ, 2013 ਸਾਲ ਦਾ ਕੇਸ ਚੱਲ ਰਿਹਾ। ਮੈਡਮ ਹਰਵਿੰਦਰ ਕੌਰ ਨਾਮ ਹੈ, ਸਟੇਟ ਦਵਿੰਦਰ ਕੁਮਾਰ ਦੇ ਨਾਮ ਤੇ ਆਵਾਜ਼ ਪੈਂਦੀ ਸੀ।
ਜੀ ਸਰ, ਕਿਸ ਤਰ੍ਹਾਂ ਇਹ ਕੇਸ ਚੱਲ ਰਿਹਾ ਤੇ ਅੱਜ ਕੀ ਦੇਖਣ ਨੂੰ ਮਿਲਿਆ?
ਗੱਲਬਾਤ ਕਰਦੇ ਆ, ਸਾਰੀ ਜਾਣਕਾਰੀ ਜਿਹੜੀ ਆ ਉਹ ਲੈਂਦੇ ਆ। ਕੀ ਗੱਲਬਾਤ ਹੋਈ ਸਰ, ਮਤਲਬ ਕੀ ਗੱਲਬਾਤ ਹੋਈ ਸੀ 2013 ਦੇ ਵਿੱਚ ਵਿਆਹ ਸਮਾਗਮ ਦੇ ਵਿੱਚ ਜਿਹੜੀ ਲੜਾਈ ਹੁੰਦੀ ਆ, ਉਸ ਤੋਂ ਬਾਅਦ ਕਿਹੜੇ ਕਿਹੜੇ ਲੋਕ ਸੀ ਜਿਨ੍ਹਾਂ ਦੇ ਨਾਲ ਤੁਸੀਂ ਮਾਮਲਾ ਦਰਜ ਕਰਾਇਆ ਸੀ ਤੇ ਅੱਜ ਉਹਨਾਂ ਨੂੰ ਜਿਹੜੀ ਮਾਨਯੋਗ ਅਦਾਲਤ ਵੱਲੋਂ ਜਿਹੜੀ ਸਜ਼ਾ ਸੁਣਾਈ ਗਈ ਹੈ?
ਸਰ, ਇਹ ਜਿਹੜਾ ਸੀ 4/3/2013 ਨੂੰ 69/13 FIR ਦਰਜ ਹੋਈ ਸੀ ਸਿਟੀ TARN Taran ਦੇ ਵਿੱਚ, ਅੰਡਰ ਸੈਕਸ਼ਨ ਸ਼ਡਿਊਲ ਕਾਸਟ ਐਕਟ ਦੇ ਵਿੱਚ ਤੇ 354, 148, 149 ਦੇ ਵਿੱਚ ਹੋਈ ਸੀ ਤੇ 323 ਧਾਰਾ ਤੇ ਇਹਦੇ ਹੋਰ ਵੀ ਕਈ ਧਾਰਾਂ ਲੱਗੀਆਂ ਇਸ ਵਿੱਚ।
ਹਾਂਜੀ, ਮੈਂ ਦੱਸਣਾ ਚਾਹੁੰਦੀ ਹਾਂ ਵੀ
ਹੂੰ
ਤੇ ਅੱਜ ਸਰ ਤਕਰੀਬਨ ਟੋਟਲ 11 ਜਿਹੜੇ ਹੈਗੇ, ਉਹ 'ਚੋਂ 12 ਟੋਟਲ ਦੋਸ਼ੀ ਸੀ, ਉਹਨਾਂ ਚੋਂ ਇੱਕ ਐਕਸਪਾਇਰ ਹੋ ਗਿਆ ਸੀ ਪਰਮਜੀਤ ਸਿੰਘ, ਤੇ ਜਿਹੜੇ 11 11 ਦੇ 11 ਜਿਹੜੇ ਐਪਲੀਕੈਂਟ ਸੀ, ਉਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ, ਜਿਨ੍ਹਾਂ ਵਿੱਚੋਂ ਤਿੰਨ ਜਿਹੜੇ ਦੋਸ਼ੀ ਸੀ, ਉਹਨਾਂ ਨਾਂ ਹੈਗੇ ਗਗਨਦੀਪ ਸਿੰਘ, ਨਰਿੰਦਰਜੀਤ ਸਿੰਘ ਤੇ ਗੁਰਦੀਪ ਰਾਜ।
3/3/2013 ਦੇ ਵਿੱਚ ਇਹ ਜਿਹੜਾ ਮਸਲਾ ਹੋਇਆ ਸੀ। ਅੱਜ 13 ਸਾਲ 6 ਮਹੀਨੇ ਹੋ ਗਏ ਨੇ ਇਹ ਕੇਸ ਨੂੰ ਜਿਹੜੇ ਮੈਨੂੰ ਇਨਸਾਫ ਮਿਲਿਆ। ਔਰ ਮੈਂ ਮਾਨਯੋਗ ਕੋਰਟ ਜੱਜ ਸਾਹਿਬ TARN TARAN ਦਾ ਔਰ ਮੇਰੇ ਹਸਬੈਂਡ ਖਾਸ ਕਰਕੇ, ਜਿਨ੍ਹਾਂ ਨੇ ਮੇਰੇ ਨਾਲ ਸਹਿਯੋਗ ਕੀਤਾ, ਔਰ ਅਮਿਤ ਧਵਨ ਜੀ ਐਡਵੋਕੇਟ, ਉਹਨਾਂ ਦਾ ਖਾਸ ਕਰਕੇ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਮੈਨੂੰ
ਉਹਨਾਂ ਨੂੰ 323, 148, 149 IPC ਥੱਲੇ ਸਜ਼ਾ ਦਿੱਤੀ ਗਈ ਸੀ ਤੇ ਉਹਨਾਂ ਨੂੰ ਹਜੇ ਫਿਲਹਾਲ ਛੱਡ ਦਿੱਤਾ ਗਿਆ।
ਜੀ
ਇਨਸਾਫ ਦੀ ਪੌੜੀ ਤੱਕ ਲਿਆਂਦਾ।
ਤੇ ਜਿਹੜੇ ਬਾਕੀ ਦੋਸ਼ੀ ਦਵਿੰਦਰ ਕੁਮਾਰ, ਸਾਰਸ ਸਿੰਘ, ਹਰਵਿੰਦਰ ਸਿੰਘ ਉਰਫ ਸ਼ੋਸ਼ੀ, ਮਨਜਿੰਦਰ ਸਿੰਘ ਉਰਫ ਸਾਬਾ, ਕਵਲਦੀਪ ਸਿੰਘ,
ਜਿਹੜਾ ਅੱਜ ਸਜ਼ਾ ਹੋਈ ਆ, ਕਿੰਨੇ ਲੋਕਾਂ ਨੂੰ ਜਿਹੜੀ ਇਹ ਸਜ਼ਾ ਹੋਈ ਆ?
ਹਾਂਜੀ, ਮੈਂ ਦੱਸਣਾ ਚਾਹੁੰਦੀ ਹਾਂ ਕਿ ਮੇਨ ਦੋਸ਼ੀ ਜਿਹੜਾ ਮਨਜਿੰਦਰ ਸਿੰਘ ਸਾਬਾ ਉਰਫ ਲਾਲਪੁਰਾ, ਉਹਨੂੰ ਵੀ ਜਿਹੜੀ ਇਹ ਸਜ਼ਾ ਨਹੀਂ ਹੋਈ, ਅੱਜ ਦੋਸ਼ੀ ਕਰਾਰ ਜਿਹੜਾ ਮਾਨਯੋਗ TARN TARAN
ਅਸ਼ਵਨੀ ਕੁਮਾਰ, ਤਰਸੇਮ ਸਿੰਘ ਤੇ ਹਰਜਿੰਦਰ ਸਿੰਘ, ਇਹ ਅੱਠ ਦੋਸ਼ੀ ਇਹਨਾਂ ਨੂੰ ਕਸਟਡੀ ਲੈ ਦਿੱਤਾ ਗਿਆ ਤੇ 12 ਤਰੀਕ 9ਵਾਂ ਮਹੀਨਾ 2025 ਸੰਨ ਦੇ ਵਿੱਚ ਇਹਨਾਂ ਨੂੰ ਕੁਆਂਟਮ ਆਫ ਸੈਂਟੈਂਸ ਦੀ ਗੱਲ ਕੀਤੀ ਜਾਵੇਗੀ।
sir, ਕਿੰਨੀ ਸਜ਼ਾ ਸੁਣਾ ਜੀ?
ਕੋਰਟ ਵੱਲੋਂ ਕੀਤਾ ਗਿਆ ਜੀ।
ਸਰ, ਸਜ਼ਾ ਅਜੇ ਨਹੀਂ ਸੁਣਾਈ ਗਈ, ਕੁਆਂਟਮ ਆਫ ਸੈਂਟੈਂਸ ਵਾਸਤੇ 12 ਤਰੀਕ ਪਈ।
ਅੱਠ ਜਾਣੇ ਜਿਹੜੇ ਗ੍ਰਿਫਤਾਰ ਹੋ ਗਏ ਵਿਦ MLA ਹਲਕਾ ਖਡੂਰ ਸਾਹਿਬ
ਪਰ ਸਾਰੇ ਲੋਕ ਇਹ ਵੀ ਦੱਸੀ ਜਾਂਦੇ ਕਿ 4 ਸਾਲ, 4 ਸਾਲ, ਕਿਉਂ ਕਿ ਫਿਰ ਦੱਸੀ ਜਾ ਰਹੇ?
ਸਰ, ਦੇਖੋ, ਕੋਈ ਇਹੋ ਜਿਹੀ
ਆਮ ਆਦਮੀ ਪਾਰਟੀ।
ਨਹੀਂ ਹੋਈ ਹੈ ਜੀ।
ਹਾਂਜੀ, ਹੋਈ।
ਹੋਈ ਨਹੀਂ ਆ, ਕੁਆਂਟਮ ਆਫ ਸੈਂਟੈਂਸ ਵਾਸਤੇ 12 ਤਰੀਕ ਪਈ ਹੈ।
ਤੇ ਕੀ ਕੋਰਟ ਤੋਂ ਕੀ ਮੰਗ ਕਰਦੇ ਹੋ
ਹਾਂ, ਬਾਕੀ ਜਿਹੜੇ ਦੋਸ਼ੀ, ਉਹ 8
12 ਤਰੀਕ ਪਾਈ ਆ।
ਮੈਂ ਮਾਨਯੋਗ ਕੋਰਟ ਤੋਂ
ਦੋਸ਼ੀ ਅਜੇ ਕਸਟਡੀ ਲਏ ਗਏ।
ਇਹਦੇ ਵਿੱਚ ਸਰ ਵੇਖਣ ਵਾਲਾ ਵਿਧਾਨ ਸਭਾ ਹਲਕਾ ਖਡੂਰ ਸਾਹਿਬ ਦੇ ਜਿਹੜੇ ਵਿਧਾਇਕ ਨੇ ਮਨਜਿੰਦਰ ਲਾਲਪੁਰਾ,
ਆਸ ਕਰਦੀ ਹਾਂ ਔਰ ਮੰਗ ਕਰਦੀ ਹਾਂ ਕਿ ਮੈਨੂੰ ਅੱਜ ਜਿਵੇਂ ਇਨਸਾਫ ਦਿੱਤਾ, ਅਗਲੀ ਤਰੀਕ
ਜੀ
ਉਹ ਕੀ ਅਹਿਮ ਰੋਲ ਉਹਨਾਂ ਦਾ?
ਤੱਕ ਜਿਹੜਾ ਮੈਨੂੰ ਪੂਰਾ ਭਰੋਸਾ ਹੈ ਕਿ ਇਨਸਾਫ ਜ਼ਰੂਰ ਮਿਲੇਗਾ।
ਸਰ, ਉਹਨਾਂ ਦਾ ਵੀ ਵਿੱਚ ਰੋਲ ਹੈਗਾ ਸੀ। ਉਹ ਐਟ That moment sir, ਜਦੋਂ ਉਹ ਹੋਇਆ ਸੀ
ਕੀ ਸਜ਼ਾ ਦੀ ਮੰਗ ਕਰਦੇ?
ਮੈਂ ਸਜ਼ਾ ਮੰਗ ਕਰਦੀ ਹਾਂ ਵੀ 10 ਤੋਂ 15 ਸਾਲ ਇਹਨਾਂ ਨੂੰ ਸਜ਼ਾ ਦਿਓ, ਕਿਉਂਕਿ ਮੇਰੇ 13 ਸਾਲ 6 ਮਹੀਨੇ ਜ਼ਿੰਦਗੀ ਦੇ
2013 ਦੇ ਵਿੱਚ, ਉਹ ਇੱਕ ਟੈਕਸੀ ਡਰਾਈਵਰ ਸੀ ਤੇ ਉਹਨਾਂ ਨੇ ਇਹਨਾਂ ਨਾਲ ਛੇੜਛਾੜ ਕੀਤੀ ਸੀ ਤੇ ਇਹਨਾਂ ਨੂੰ ਜਾਤੀ ਸ਼ਬਦ ਕਹੇ ਸੀ।
ਕੀ ਨਾਮ ਉਹਨਾਂ ਦਾ?
ਇਸ ਕੇਸ ਲਈ ਖਰਾਬ ਹੋਏ ਨੇ, ਕਿਉਂਕਿ
ਮਨਜਿੰਦਰ ਸਿੰਘ ਉਰਫ ਸਾਬਾ
ਸਰ, ਉਹ ਹੁਣ ਇਸ ਟਾਈਮ ਕੀ ਹੈਗੇ ਨੇ ਵਿਧਾਨ ਸਭਾ ਦੇ?
ਮੇਰੇ ਨਾਲ ਗਲਤ ਕੀਤਾ, ਮੇਰੇ ਪਰਿਵਾਰ ਨਾਲ ਗਲਤ ਕੀਤਾ।
ਇਸ ਵੇਲੇ MLA ਆ ਖਡੂਰ ਸਾਹਿਬ।
ਇਹ ਨਹੀਂ ਕਿ ਉਹਦੇ ਨਾਲ ਗਲਤ
ਕੀ ਉਹਨਾਂ ਦੀ ਅਰੈਸਟ ਪੈ ਚੁੱਕੀ ਸਰ?
ਜੀ ਸਰ।
ਕੀਤਾ, 13 ਸਾਲ।
ਸੰਧੂ।
ਐਬੂਲੈਂਸ ਸੰਧੂ ਜੀ, ਜੋ ਅੱਜ ਮੈਡਮ ਦਾ ਜਿਹੜਾ ਕੇਸ ਪੁਰਾਣਾ ਚੱਲਦਾ ਆ ਰਿਹਾ ਸੀ 2013 ਦਾ, ਕਿਸ ਤਰ੍ਹਾਂ ਇਹਨੂੰ ਵੇਖਦੇ ਜੋ ਔਰ ਕੀ ਕਹਿਣਾ ਚਾਹੋਗੇ?
ਦੇਖੋ, 12, 13, 14 ਸਾਲ ਪੁਰਾਣਾ ਕੇਸ ਆ ਜੀ।
ਔਰ ਜੋ ਵੀ ਜੱਜ ਸਾਹਿਬ ਫੈਸਲਾ ਕਰਦੇ ਆ, ਆਪਣੇ ਸੋਚ ਸਮਝ ਨਾਲ ਕਰਦੇ ਆ, ਬਿਲਕੁਲ ਸਹੀ ਕੀਤਾ ਹੋਊਗਾ। ਔਰ ਦੇਖੋ, ਵਿਕਲਪ ਇਹਦਾ ਇਹੀ ਆ ਕਿ ਜਿਹੜੇ ਦੋਸ਼ੀ ਪਾਏ ਗਏ ਆ, ਉਹ ਅਪੀਲ ਦੇ ਵਿੱਚ ਹਾਈ ਕੋਰਟ ਜਾਣ।
ਜੀ, ਪਰ ਜਿਵੇਂ ਵੇਖਣ ਨੂੰ ਮਿਲਦਾ ਕਿ ਅਦਾਲਤ ਦੇ ਫੈਸਲੇ ਦਾ ਹੁਕਮ ਜਿਹੜਾ ਹੁੰਦਾ, ਉਹ ਕਹਿੰਦੇ ਸਿਰ ਮੱਥੇ ਪ੍ਰਵਾਨ ਹੁੰਦਾ।
ਹਾਂਜੀ।
ਮਨਜਿੰਦਰ ਲਾਲਪੁਰੇ ਨੇ ਵੀ ਇਹ ਗੱਲ ਕਹੀ ਹੈ।
ਬਿਲਕੁਲ ਸਿਰ ਮੱਥੇ ਪ੍ਰਵਾਨ ਆ, ਅਦਾਲਤ ਦਾ ਹੁਕਮ ਸਿਰ ਮੱਥੇ ਆ, ਪਰ ਜਿਹੜੀ ਉਹਨਾਂ ਨੇ ਸਜ਼ਾ ਕਰਤੀ ਆ, ਉਹਦੇ ਵਾਸਤੇ ਆਪਾਂ ਨੂੰ ਜੇਲ੍ਹ ਜਾਣਾ ਹੀ ਪੈਂਦਾ।
ਕਿੰਨੇ ਚਿਰ ਦੀ ਸਜ਼ਾ ਹੋਈ ਜੀ ਉਹਨਾਂ ਨੂੰ?
ਕਿੰਨੇ ਚਿਰ ਦੀ ਸਜ਼ਾ ਸੁਣਾਈ ਗਈ ਹੈ?
ਅਜੇ ਨਹੀਂ ਸਜ਼ਾ, ਅਜੇ ਉਹਦੇ ਵਾਸਤੇ ਉਹ ਰੱਖੀ ਗਈ ਆ, ਪ੍ਰਿਜ਼ਰਵ ਰੱਖਿਆ ਗਿਆ ਆਰਡਰ, ਔਰ ਸਜ਼ਾ ਜਿਹੜੀ ਆ ਅਗਲੇ ਆਰਡਰ ਤੇ ਸੁਣਾਈ ਜਾਊ।
ਪਰ ਜਿਹੜੇ ਲੋਕ ਕਹਿ ਰਹੇ ਨੇ, ਕਈ ਤਾਂ ਕਹਿ ਰਹੇ ਨੇ, ਲੋਕ ਇਹੋ ਦੱਸੀ ਜਾ ਰਹੇ ਨੇ ਕਿ ਸਜ਼ਾ ਹੋ ਗਈ ਹੈ, 4 ਸਾਲ ਦੀ ਹੋ ਗਈ ਹੈ, ਇਸ ਤਰ੍ਹਾਂ ਇਹ ਕਿਉਂ ਫਿਰ?
ਕਿੰਨੇ ਕੇਸ ਜਿਹੜੇ ਇਨਵੋਲਵਲ ਹੈਗੇ? ਕੇਸ 'ਚ ਕਿੰਨੇ ਇਨਵੋਲਵਲ ਆ?
ਦੇਖੋ, ਜਿਹੜਾ ਐਸਸੀ ਐਕਟ ਹੈਗਾ, ਉੱਤੇ 5 ਸਾਲ ਦੀ ਵੱਧ ਤੋਂ ਵੱਧ ਸਜ਼ਾ ਹੈਗੀ ਆ। ਜੱਜ ਦੇ ਮੁਤਾਬਕ ਉਹ 4 ਵੀ ਹੋ ਸਕਦੀ, 3 ਵੀ ਹੋ ਸਕਦੀ ਹੈ, ਉਹਦੇ ਮੁਤਾਬਕ।
ਕੇਸ ਸਰ ਕਿੰਨੇ ਇਨਵੋਲਵਲ ਹੈ ਕੇਸ ਦੇ ਵਿੱਚ? ਇਸ ਕੇਸ ਵਿੱਚ ਕਿੰਨੇ ਇਨਵੋਲਵਲ ਹੈ ਜਿਹੜੇ ਹੋਏ?
ਹਾਂਜੀ। ਇਹਦੇ ਕੇਸ ਦੇ ਟੋਟਲ 12 ਜਣੇ ਆ।
ਅੱਛਾ ਜੀ।
ਹਾਂਜੀ।
ਤੇ ਉਹਨਾਂ ਵਿੱਚ ਪਤਾ ਲੱਗਾ ਇੱਕ ਦੀ ਡੈਥ ਹੋਈ ਆ।
ਇੱਕ ਹੈਗਾ ਪੀਓ ਹੋਇਆ ਵਾ, ਇੱਕ ਤਿਹਾੜ ਜੇਲ੍ਹ ਦੇ ਵਿੱਚ ਆ, ਰਵਿੰਦਰ ਸਿੰਘ ਸੋਸ਼ੀ, ਉਹ ਤਿਹਾੜ ਜੇਲ੍ਹ ਦਿੱਲੀ ਬੰਦ ਆ।
ਜੀ।
ਇਹਦੇ ਵਿੱਚ ਮੁੱਖ ਦੋਸ਼ੀ ਕਿਹੜਾ ਮੰਨਦੇ ਪਏ ਨੇ, ਜਿਹੜੀ ਮੈਡਮ ਬਹੁਤ ਖੁਸ਼ ਹੋ ਰਹੀ?
ਮੈਂ ਇਹਦੇ ਬਾਰੇ ਕੋਈ ਕਮੈਂਟ ਨਹੀਂ ਕਰ ਸਕਦਾ। ਲੋਕ ਦੱਸੋ।